ਕਿ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਸਾਹਿਬ ਜੀ ਕਹਿੰਦੇ ਨੇ ਜਿਸ ਥਾਂ ਦੇ ਉੱਤੇ ਮਾਤ ਪਿਤਾ, ਸੁਤ ਦਾ ਅਰਥ ਹੈ ਪੁੱਤਰ, ਧੀਆਂ, ਔਲਾਦ, ਭਾਈ ਦਾ ਅਰਥ ਆਪਾਂ ਕਹਿੰਦੇ ਹਾਂ ਭਾਈ, ਭੈਣ, ਭਰਾ, ਰਿਸ਼ਤੇਦਾਰ, ਸਾਰਾ ਅਰਥ ਆ ਜਾਏਗਾ ਇਹਦੇ 'ਚ। ਕਿ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾਂ ਨਾਮ ਤੇਰਾ ਸੰਗ ਸਹਾਈ। ਉਸ ਥਾਂ ਦੇ ਉੱਤੇ ਸਾਹਿਬ ਜੀ ਕਹਿੰਦੇ ਨਾਮ ਹੀ ਤੇਰਾ ਸਹਾਇਕ ਹੋ ਸਕਦਾ ਹੈ, ਕਿਉਂਕਿ ਨਾਮ ਜਿਹੜਾ ਹੈ ਨਾ, ਇਹਨੇ ਕੇਵਲ ਬਾਹਰੀ ਤੌਰ ਦੇ ਉੱਤੇ ਸਹਾਇਤਾ ਦੀ ਗੱਲ ਨਹੀਂ ਆਪਾਂ ਕਰਦੇ ਪਏ। ਨਾਮ ਇਸ ਥਾਂ ਤੇ ਸਹਾਇਕ ਹੈ, ਕਿਉਂਕਿ ਪਿੱਛੇ ਇੱਕ ਸ਼ਬਦ ਆਇਆ ਸੀ ਨਾ, ਕਾਹੇ ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਰ, ਸਤਿਗੁਰ ਪੁਰਖ ਧਿਆਏ ਤੂੰ ਦੀ ਸਾਹਿਬ ਜੀ ਨੇ ਉਦਾਹਰਣ ਦਿੱਤੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਿ ਮਨ ਜਿਹੜਾ ਹੈ ਨਾ, ਸਾਹਿਬ ਨੇ ਕਿਹਾ ਮਨ ਊਹਾਂ ਨਾਮ ਤੇਰਾ ਸੰਗ ਸਹਾਈ। ਹੁਣ ਸਾਹਿਬ ਨੇ ਮਨ ਦੇ ਸਹਾਇਕ ਦੀ ਗੱਲ ਕੀਤੀ ਹੈ, ਕਿਉਂਕਿ ਤਨ ਦੇ ਨਾਲ ਸਹਾਇਕ ਨਹੀਂ ਨਾ ਹੋ ਸਕਦਾ, ਕਿਉਂਕਿ ਸਾਡਾ ਮਨ ਹੀ ਸਾਰੀਆਂ ਅਵਸਥਾਵਾਂ ਦੇ ਵਿੱਚ ਡੋਲਦਾ ਹੈ, ਨੀਵਾਂ ਆ ਜਾਂਦਾ ਹੈ, ਉੱਚਾ ਚੜ੍ਹ ਜਾਂਦਾ ਹੈ। ਜਿਹਨੂੰ ਸਤਿਗੁਰੂ ਜੀ ਨੇ ਕਿਹਾ ਹੈ, ਕਬਹੂ ਜੀੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ। ਹੁਣ ਮਨ ਦੀ ਅਵਸਥਾ ਦੀ ਹੀ ਸਤਿਗੁਰੂ ਜੀ ਨੇ ਗੱਲ ਕੀਤੀ ਹੈ ਜੀ ਇਹਦੇ ਵਿੱਚ। ਤੇ ਮਨ ਜਿਹੜਾ ਹੈ ਇਹ ਦੁੱਖ ਆਉਣ ਦੇ ਉੱਤੇ ਡੋਲ ਜਾਂਦਾ ਹੈ, ਦੁਖੀ ਹੋ ਜਾਂਦਾ ਹੈ। ਸੁੱਖ ਆਉਣ ਦੇ ਉੱਤੇ ਮਨ ਜਿਹੜਾ ਹੈ ਸੁੱਖ ਦੇ ਵਹਿਣ ਦੇ ਵਿੱਚ ਵਹਿੰਦਾ ਹੋਇਆ ਆਪੇ ਤੋਂ ਬਾਹਰ ਹੋ ਜਾਂਦਾ ਹੈ, ਇਸ ਨੂੰ ਫਿਰ ਜਿਹੜਾ ਹੈ ਰੱਬ ਦਾ ਚੇਤਾ ਭੁੱਲ ਜਾਂਦਾ ਹੈ। ਇਹਨਾਂ ਦੋਨਾਂ ਥਾਵਾਂ ਦੇ ਉੱਤੇ ਸਤਿਗੁਰੂ ਜੀ ਦੇ ਸਮਝਾਉਣ ਦਾ ਤਰੀਕਾ, ਕਹਿਣ ਦਾ ਢੰਗ ਇਹ ਹੈ ਕਿ ਮਨ ਊਹਾਂ ਨਾਮ ਤੇਰੇ ਸੰਗ ਸਹਾਈ, ਜਿਸ ਥਾਂ ਦੇ ਉੱਤੇ ਦੁੱਖ ਦੇ ਸਮੇਂ ਦੇ ਅੰਦਰ ਕਿਸੇ ਵੀ ਤਰੀਕੇ ਦੀ ਦੁਨਿਆਵੀ ਸਹਾਇਤਾ ਦੇ ਨਾਲ ਤੇਰੇ ਮਨ ਦੀ ਅਵਸਥਾ ਨੂੰ ਨਹੀਂ ਬਦਲਿਆ ਜਾ ਸਕਦਾ, ਜਿੱਥੇ ਕਿਸੇ ਦਾ ਦਿੱਤਾ ਹੋਇਆ ਧਰਵਾਸ ਭਰੋਸਾ ਉਹ ਤੇਰੇ ਮਨ ਨੂੰ ਟਿਕਾ ਨਹੀਂ ਸਕਦਾ ਨਾ, ਉਸ ਥਾਂ ਦੇ ਉੱਤੇ ਤੇਰਾ ਨਾਮ ਸਹਾਇਕ ਬਣਦਾ ਹੈ। ਮੰਨ ਲਓ ਸੰਸਾਰ ਦੇ ਵਿੱਚ ਕਿਸੇ ਨੂੰ ਇਹੋ ਜਿਹੀ ਮੁਸੀਬਤ ਆ ਜਾਂਦੀ ਹੈ, ਮੁਸ਼ਕਲ ਬਣ ਜਾਵੇ, ਰੋਗ ਲੱਗ ਜਾਵੇ, ਕੋਈ ਸੰਸਾਰ ਦੇ ਵਿੱਚ ਆ ਸਕਦੀ ਹੈ, ਤੇ ਸਾਨੂੰ ਕੋਈ ਬੰਦਾ ਆ ਕੇ ਹੌਸਲਾ ਦੇਵੇ ਇਸ ਗੱਲ ਦਾ, ਤੇ ਸਾਨੂੰ ਇਸ ਗੱਲ ਦਾ ਗਿਆਤ ਹੋਵੇ ਵੀ ਇਹਦੇ ਕਹਿਣ ਦੇ ਨਾਲ ਜਾਂ ਇਸ ਦੇ ਵੱਸ ਦੇ ਨਾਲ ਇਹ ਮਸਲਾ ਹੱਲ ਨਹੀਂ ਹੋ ਸਕਣਾ ਜੀ, ਤੇ ਬੰਦਾ ਉਹਦੀ ਗੱਲ ਸੁਣ ਲੈਂਦਾ ਹੈ, ਪਰ ਸਾਡਾ ਦੁੱਖ ਨਹੀਂ ਘਟਦਾ। ਸਾਡਾ ਮਨ ਉਸ ਗੱਲ ਨੂੰ ਨਹੀਂ ਮੰਨਦਾ ਕਿ ਇਹਦੇ ਕਹਿਣ ਦੇ ਨਾਲ, ਇਹਨਾਂ ਦੇ ਹੌਸਲੇ ਧਰਵਾਸ ਦੇ ਨਾਲ ਮੇਰੀ ਕੋਈ ਸਹਾਇਤਾ ਹੋ ਸਕਦੀ ਨਹੀਂ ਹੋ ਸਕਦੀ। ਬੰਦਾ ਫਿਰ ਵੀ ਦੁਖੀ ਰਹੇਗਾ। ਫਿਰ ਉਸ ਸਮੇਂ ਦੇ ਅੰਦਰ ਜੇ ਉਸ ਨੂੰ ਨਾਮ ਦਾ, ਸਤਿਗੁਰੂ ਜੀ ਦਾ ਭਰੋਸਾ ਹੈ, ਫਿਰ ਉਸ ਦਾ ਇੱਕੋ ਇੱਕ ਟੇਕ ਜਿਹੜੀ ਹੈ ਉਹਦੇ ਨਾਮ ਵਾਲੇ ਪੱਖ ਦੀ ਰਹਿੰਦੀ ਹੈ। ਉਹਨੂੰ ਪਤਾ ਹੈ ਕਿ ਉਹ ਸਰਬ ਕਲਾ ਸਮਰੱਥ ਹੈ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ। ਉਹ ਸਭ ਤਰ੍ਹਾਂ ਦੇ ਨਾਲ ਸਮਰੱਥਾ ਵਾਲਾ ਹੈ, ਉਸ ਦੇ ਹੱਥ ਦੇ ਅੰਦਰ ਸਭ ਕੁਝ ਹੈ। ਫਿਰ ਇਨਸਾਨ ਜਦੋਂ ਉਸ ਨੂੰ ਚੇਤਾ ਕਰਦਾ ਹੈ ਤੇ ਉਹਨੂੰ ਜਾਪਦਾ ਹੈ ਹੁਣ ਮੈਂ ਉਸ ਮਾਲਕ ਨੂੰ ਆਖ ਰਿਹਾ ਜਿਹਦੇ ਹੱਥ ਵਿੱਚ ਸਭ ਕੁਝ ਹੈ।
ਫਿਰ ਇਨਸਾਨ ਦਾ ਮਨ ਜਿਹੜਾ ਹੈ ਨਾ ਟਿਕ ਜਾਂਦਾ। ਆਪਾਂ ਅਰਦਾਸ ਇਸੇ ਕਰਕੇ ਕਰਦੇ ਹਾਂ ਨਾ, ਇਹ ਹੋ ਸਕਦਾ ਹੁੰਦਾ ਹੈ ਸਾਡੀ ਅਰਦਾਸ ਕਰਨ ਦੇ ਨਾਲ ਚੇਂਜ ਕੁਝ ਨਾ ਵੀ ਹੋਵੇ, ਉਸ ਹਾਲਤ ਦੇ ਵਿੱਚ ਕੁਝ ਬਦਲਾਅ ਨਾ ਆਵੇ, ਪਰ ਅਰਦਾਸ ਦੇ ਨਾਲ ਜਿਹੜਾ ਹੈ ਬਾਹਰੀ ਹਾਲਾਤ ਨਾ ਵੀ ਬਦਲਣ, ਸਾਡੇ ਮਨ ਦੀ ਹਾਲਤ ਜ਼ਰੂਰ ਜਿਹੜੀ ਹੈ ਬਦਲ ਜਾਂਦੀ ਹੈ। ਅਰਦਾਸ ਕਿਉਂਕਿ ਸਾਡੇ ਮਨ ਦੀ ਸਹਾਇਤਾ ਵਾਸਤੇ ਹੈ, ਸਾਡੇ ਆਤਮਿਕ ਬਲ ਦੇ ਵਾਸਤੇ ਅਰਦਾਸ ਹੈ, ਨਾ ਕਿ ਸਾਡੀ ਅਰਦਾਸ ਕਰਨ ਨੇ ਬਾਹਰੀ ਚੀਜ਼ ਦੀ ਜਿਹੜਾ ਹੈ ਉਸ ਨੂੰ ਫੌਰਨ ਕੋਈ ਚੇਂਜ ਕਰ ਦੇਣਾ, ਨਹੀਂ ਕਰਨਾ। ਇਸ ਕਰਕੇ ਸਾਹਿਬ ਨੇ ਕਿਹਾ ਨਾਮ ਦੇ ਨਾਲ ਜੁੜਨਾ, ਉਸ ਦਿਆਂ ਬਚਨਾਂ ਦੇ ਉੱਤੇ ਭਰੋਸਾ ਰੱਖਣਾ, ਅਰਦਾਸ ਦੇ ਨਾਲ ਜੁੜਨਾ, ਇਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਗੱਲਾਂ ਨੇ ਇਹ ਤੇਰੇ ਮਨ ਦੀਆਂ ਸਹਾਇਕ ਨੇ, ਨਾ ਕਿ ਤੇਰੇ ਤਨ ਦੀਆਂ ਸਹਾਇਕ ਨੇ। ਤਾਂ ਕਰਕੇ ਸਾਹਿਬ ਜੀ ਨੇ ਕਿਹਾ ਹੈ ਜਿੱਥੇ ਦੁਨਿਆਵੀ ਤੌਰ ਦੇ ਉੱਤੇ ਕਿਸੇ ਦੀ ਸਹਾਇਤਾ, ਕਿਸੇ ਦਾ ਦਿੱਤਾ ਹੋਇਆ ਭਰੋਸਾ, ਕਿਸੇ ਦਾ ਕੀਤਾ ਹੋਇਆ ਬਚਨ ਸਾਡੀ ਸਹਾਇਤਾ ਨਹੀਂ ਕਰ ਸਕਦਾ, ਉਸ ਥਾਂ ਦੇ ਉੱਤੇ ਮਨ ਊਹਾ ਨਾਮ ਤੇਰੇ ਸੰਗ ਸਹਾਈ, ਉੱਥੇ ਨਾਮ ਹੀ ਕੇਵਲ ਸਹਾਈ ਹੋ ਸਕਦਾ ਹੈ। ਕਿ ਜਿੱਥੇ ਮਾਤ ਪਿਤਾ ਦੀ ਨਹੀਂ ਕੋਈ ਚੱਲ ਸਕਦੀ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਫਿਰ ਦੂਸਰਾ ਬਚਨ ਸਾਹਿਬ ਨੇ ਕੀਤਾ ਜੀ, ਜੈ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ।